ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਮੈਂ Jagdev Noharwala. ਦੋਸਤੋ, ਤੁਸੀਂ ਗੋਲ ਪਾਥੀਆਂ ਤਾਂ ਦੇਖੀਆਂ ਹੋਣੀਆਂ, ਤੁਹਾਨੂੰ ਅੱਜ ਦਿਖਾਉਂਦੇ ਹਾਂ ਚੌਰਸ ਪਾਥੀਆਂ। ਆਹ ਦੇਖੋ, ਇਹ ਜਿਵੇਂ ਸੈਂਚੇ ਨਾਲ ਆਪਾਂ ਇੱਟਾਂ ਕੱਢਦੇ ਹੁੰਦੇ ਹਾਂ, ਇਸ ਤਰੀਕੇ ਨਾਲ ਤਿਆਰ ਕਰਦੇ ਨੇ। ਅਤੇ ਇਹ ਯਾਨੀ ਕਿ ਜਿਹੜਿਆਂ ਨੇ ਵੇਚਣੀਆਂ ਹੁੰਦੀਆਂ ਪਾਥੀਆਂ ਬਾਜ਼ਾਰਾਂ ਦੇ ਵਿੱਚ, ਉਸ ਤਰੀ ਇਹ ਤਰੀਕਾ ਵਰਤਦੇ ਨੇ ਵੀ ਇਹ ਥਾਂ ਘੱਟ ਰੋਕਦੀਆਂ ਅਤੇ ਇੱਟਾਂ ਵਾਂਗੂ ਚਿਣੀਆਂ ਜਾਂਦੀਆਂ ਅਤੇ ਬਾਜ਼ਾਰ ਦੇ ਵਿੱਚ ਲਿਜਾਣੀਆਂ ਸੌਖੀਆਂ ਰਹਿੰਦੀਆਂ। ਇਹ ਆਹ ਡਾਲੇ ਜਿਹੇ ਭਰ ਲੈਂਦੇ ਆ ਇਹਨਾਂ ਦੇ ਅਤੇ ਉਸ ਹਿਸਾਬ ਨਾਲ ਇਹ ਕਿੰਨੇ ਦਾ ਡਾਲਾ ਉਸ ਹਿਸਾਬ ਨਾਲ ਇਹਨਾਂ ਦਾ ਰੇਟ ਬਣਾਇਆ ਹੁੰਦਾ ਅਤੇ ਉਸ ਹਿਸਾਬ ਨਾਲ ਇਹ ਵੇਚਦੇ ਆ। ਇਹ ਕਹਿੰਦੇ ਸਾਡਾ ਬਹੁਤ ਸਾਲਾਂ ਦੇ ਅਸੀਂ ਐਂਈ ਪਾਥੀਆਂ ਬਣਾ ਬਣਾ ਵੇਚਦੇ ਹਾਂ ਅਤੇ ਸਾਡਾ ਇਹ ਬਿਜ਼ਨਸ ਹੈ। ਆਹ ਦੇਖੋ ਦੋਸਤੋ, ਚੌਰਸ ਪਾਥੀਆਂ ਤੁਸੀਂ ਅੱਜ ਪਹਿਲੀ ਵਾਰ ਵੇਖ ਰਹੇ ਹੋ। ਨਹੀਂ ਪਾਥੀਆਂ ਆਪਣੇ ਗੋਲ ਹੀ ਹੁੰਦੀਆਂ, ਆਪਾਂ ਪਿੰਡਾਂ 'ਚ ਵੇਖਦੇ ਹਾਂ, ਅਤੇ ਆਹ ਚੌਰਸ ਪਾਥੀਆਂ। ਇਹ ਸ਼ਹਿਰਾਂ 'ਚ ਜਿਹੜੇ ਜਿੱਥੇ ਪਾਥੀਆਂ ਨਹੀਂ ਹੁੰਦੀਆਂ, ਸ਼ਹਿਰਾਂ 'ਚ ਪਸ਼ੂ ਡੰਗਰ ਨਹੀਂ ਹੁੰਦੇ, ਅਤੇ ਉੱਥੇ ਜਾ ਕੇ ਸ਼ਹਿਰਾਂ 'ਚ ਵੇਚ ਕੇ ਆਉਂਦੇ ਆ। ਆਹ ਦੇਖੋ, ਜਿਵੇਂ ਇੱਟਾਂ ਬਣਾਈਆਂ ਹੁੰਦੀਆਂ, ਇਸ ਤਰੀਕੇ ਦੀਆਂ ਪਾਥੀਆਂ ਦੋਸਤੋ। ਪਰ ਜਿਹਨੇ ਕੋਈ ਕੰਮ ਕਰਨਾ ਉਹ ਕਰ ਹੀ ਲੈਂਦਾ ਕੁਛ ਨਾ ਕੁਛ। ਆਹ ਦੇਖੋ, ਜਮਾਂ ਚੌਰਸ ਪਾਥੀਆਂ ਬਣਾਈਆਂ ਅਤੇ ਡਾਲੇ ਭਰ ਭਰ ਕੇ ਉਸ ਹਿਸਾਬ ਨਾਲ ਰੇਟ ਫਿਕਸ ਕੀਤਾ, ਉਸ ਹਿਸਾਬ ਨਾਲ ਇਹ ਵੇਚਦੇ ਆ। ਆਹ ਦੇਖੋ ਦੋਸਤੋ, ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਦੋਸਤੋ, ਲਾਈਕ ਕਰਿਓ। ਤੁਹਾਨੂੰ ਅੱਜ ਦਿਖਾ ਰਹੇ ਹਾਂ ਚੌਰਸ ਪਾਥੀਆਂ।
ਹਾਂਜੀ ਦੋਸਤੋ, ਇਹ ਚੌਰਸ ਪਾਥੀਆਂ ਤੋਂ ਲੱਖਾਂ ਰੁਪਈਏ ਕਮਾਉਂਦੇ ਨੇ। ਇਹ ਇਹਨਾਂ ਦਾ ਬਿਜ਼ਨਸ ਹੈ ਅਤੇ ਇਹ ਥੋੜ੍ਹੇ ਜਿਹੇ ਥਾਂ 'ਤੇ ਟਿਕ ਜਾਂਦੀਆਂ, ਜਿਵੇਂ ਚੱਠਾ ਲੱਗਦਾ ਹੁੰਦਾ।
ਕੰਮ ਤਾਂ ਭਾਲ ਗਏ
ਅਤੇ ਜਿਵੇਂ ਸ਼ਹਿਰਾਂ 'ਚ ਤੁਹਾਨੂੰ ਪਤਾ ਜ਼ਰੂਰਤ ਹੁੰਦੀ ਹੈ, ਉੱਥੇ ਜਾ ਕੇ ਇਹ ਵੇਚਦੇ ਨੇ, ਬਿਜ਼ਨਸ ਕਰਦੇ ਆ।
ਮੇਰਾ ਵੀ ਘੱਟੋ ਘੱਟ ਪੰਦਰਾਂ ਹਜ਼ਾਰ ਰੁਪਏ
ਅਤੇ ਸਾਰੀ ਜਾਣਕਾਰੀ ਇਹਨਾਂ ਨੇ ਦਿੱਤੀ।
ਹੈ, ਸਾਢੇ ਨੌ ਦਾ ਕੁਛ ਨਹੀਂ
ਇਹ ਕਹਿੰਦੇ ਸਾਨੂੰ ਬਹੁਤ ਸਾਲ ਹੋ ਗਏ ਇਹ ਕੰਮ ਕਰਦਿਆਂ ਨੂੰ।
ਹੈ। ਓਏ, ਉਹਨੇ ਬੁੱਕ ਕਰਦਾ ਹੋਣਾ।
ਅਤੇ ਦੇਖੀ ਚੱਲੋ ਦੋਸਤੋ ਅਤੇ ਕਿਵੇਂ ਬਣਦੀਆਂ ਪਾਥੀਆਂ।
ਉਹ ਜੇ ਆ ਹੈ ਵਾਲੇ ਹੋ ਗਈ ਵੀ ਬਹੁਤੀਆਂ ਪੈਸੇ ਵਧਾ ਦੇ
ਸੈਂਚਾ ਬਣਾ ਰੱਖਿਆ ਇਹਨਾਂ ਨੇ ਚੌਰਸ ਸੈਂਚਾ ਬਣਾ ਕੇ ਫਿਰ ਇਹ ਉਹ ਕਰਦੇ ਨੇ, ਇਕੱਠੀਆਂ ਕਰ ਲੈਂਦੇ ਬਹੁਤ ਸਾਰੀਆਂ ਅਤੇ ਸਿਆਲ 'ਚ ਜਾ ਕੇ ਵੇਚਦੇ ਆ।
ਉਹ ਭੱਜੇ ਅੱਜ ਹੁਣ। ਆਹ ਬੁੜਾ ਜਿਹਾ ਗਿਆਨੀ ਆ, ਡੱਕਾ ਹੀ ਨਹੀਂ ਕਰਦਾ, ਪੰਤਾਲੀ ਸੌ ਲੈਂਦਾ ਆਹ ਚਾਰ ਲੈਂਦਾ।
ਦੇਖੀ ਚੱਲੋ
ਆਪਾਂ ਕਹਿੰਦੇ ਕੰਮ ਕਰਦੇ
ਸਾਰੀ ਜਾਣਕਾਰੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਦੋਸਤੋ।
ਆਪਾਂ ਕਰਨਾ ਕੰਮ ਕਰਨੀ।
ਤੁਹਾਡਾ ਬਹੁਤ ਬਹੁਤ ਧੰਨਵਾਦ।